ਜਿਹੜੇ ਸਾਡੇ ਕਿਸਾਨ ਨੇ, ਜਿਹੜੇ ਮਰ ਰਹੇ ਨੇ ਖਨੌਰੀ ਬਾਰਡਰ ਦੇ ਉੱਪਰ, ਸੰਭੂ ਬਾਰਡਰ ਦੇ ਉੱਪਰ, ਉਹਦੇ ਸੰਬੰਧ 'ਚ ਕੀ ਕਹਿਣਾ ਚਾਹੁੰਦੇ?
ਪਹਿਲੀ ਗੱਲ ਤਾਂ ਜੀ ਤੁਹਾਡੀ ਸਾਰੇ ਪੱਤਰਕਾਰ ਭਰਾਵਾਂ, ਮੀਡੀਆ ਪਰ ਦਾ, ਪ੍ਰੈਸ ਦਾ ਸ਼ੁਕਰੀਆ ਗੁਜ਼ਾਰ ਹਾਂ। ਸਪੈਸ਼ਲ ਕਰਕੇ 24 ਨਿਊਜ਼, ਟੋਟਲੀ ਜਿੰਨੀਆਂ ਨਿਊਜ਼ ਨੇ, ਤੁਹਾਡਾ ਸਭ ਦਾ ਹੀ ਦੇਣਾ ਨਹੀਂ ਜ਼ਿੰਦਗੀ ਭਰ ਦੇ ਸਕਦੇ, ਜਿੰਨਾ ਤੁਸੀਂ ਸਾਡਾ ਸਾਥ ਦਿੱਤਾ ਤੇ ਦੇ ਰਹੇ ਜੀ।
ਕਹਿੰਦੇ ਕਿਸਾਨ ਮਰ ਰਿਹਾ, ਕਿਸਾਨ ਜਿਹੜੇ ਧਰਨੇ ਲਾ ਰਿਹਾ, ਇਹਦੇ ਸੰਬੰਧ 'ਚ ਕੀ ਕਹਿਣਾ ਤੁਹਾਡਾ?
ਮਰ ਰਹੇ ਸ਼ੁਰੂ ਤੋਂ ਕਿਸਾਨ ਨਹੀਂ, ਪਹਿਲਾਂ ਮਜ਼ਦੂਰ ਮਰਦਾ। ਮਜ਼ਦੂਰ ਵੀ ਸਾਡੇ ਚਾਚੇ ਤਾਏ ਭੈਣ ਭਰਾ ਨੇ, ਸਾਡੀਆਂ ਚਾਚੀਆਂ ਤਾਈਆਂ ਨੇ, ਸਾਡੇ ਨਾਲ ਧੱਕੇ ਖਾਂਦੇ ਗਰੀਬ ਉਹ, ਤੇ ਅਸੀਂ ਵੀ ਕਿਸਾਨ ਗਰੀਬ ਆ। ਇਹਦਾ ਪਤਾ ਨਹੀਂ ਜੱਟ ਕਿਹੜੇ ਵਿਖਾਈ ਜਾਂਦੇ, ਗਾਣਿਆਂ 'ਚ ਵੀ ਵਿਖਾਈ ਜਾਂਦੇ ਆ। ਕਿੱਥੋਂ ਜੱਟ, ਉਹ ਕਿੱਥੇ ਕਿਹੜੇ ਪਿੰਡ ਰਹਿੰਦਾ ਜੱਟ, ਸਾਨੂੰ ਤਾਂ ਵਿਖਾਓ। ਜਿਹੜਾ ਗਾਣਿਆਂ 'ਚ ਜੱਟ ਤੇ ਜੱਟੀ ਵਿਖਾਈ ਜਾਂਦਾ, ਸਾਨੂੰ ਵਿਖਾਓ ਕਿੱਥੇ ਰਹਿੰਦਾ। ਸਾਨੂੰ ਪਤਾ ਸੱਪਾਂ ਦੇ ਸਿਰ ਅਸੀਂ ਮਿੱਧੇ ਤੇ ਸਾਡੇ ਨਾਲ ਮਜ਼ਦੂਰ ਭਰਾ, ਸਾਡੇ ਚਾਚੀਆਂ ਤਾਈਆਂ ਨੇ ਸਾਡੀਆਂ, ਅਸੀਂ ਭੁੱਖ ਨਾਲ ਮਰ ਗਏ।
ਦੀ ਜਿਹੜੀ ਸੋਚ ਹੈ, ਉਹ ਕਹਿੰਦੇ ਕਿਸਾਨ ਗਲਤ ਹੈ ਕਿ ਜਿਹੜੀ ਹੈ ਨਾ, ਮਤਲਬ ਕਿਸਾਨ ਜਿਹੜਾ ਨਾ ਉਹ ਵਿਆਹਾਂ ਦੇ ਉੱਪਰ ਲੱਖਾਂ ਰੁਪਈਆ ਲਾ ਦਿੰਦਾ, ਫਿਰ ਆੜ੍ਹਤੀਏ ਕੋਲ ਪੈਸੇ ਚੁੱਕ ਲੈਂਦਾ। ਉਹਦੇ ਸੰਬੰਧ 'ਚ ਕੀ ਕਹਿਣਾ ਚਾਹੁੰਦੇ? ਫਿਰ ਜਦੋਂ ਉਹਦੀ ਫਸਲ ਨਹੀਂ ਚੰਗੀ ਨਿਕਲਦੀ, ਫਿਰ ਉਹ ਆਤਮ ਹੱਤਿਆ ਤੇ ਆਉਂਦਾ ਹੈ।
ਮੈਂ ਤੁਹਾਨੂੰ ਮੇਨ ਤੁਹਾਨੂੰ ਦੱਸਦਾ ਜੀ, ਜੇ ਇਹਨਾਂ ਸ਼ਾਹੂਕਾਰਾਂ ਦਾ ਜੀ ਕਰਦਾ, ਅੰਬਾਨੀਆਂ ਅਡਾਨੀਆਂ ਦਾ ਜਹਾਜ਼ਾਂ 'ਚ ਉੱਡਣ, ਕੀ ਗੱਲ ਅਸੀਂ ਮਿਹਨਤ ਕੀਤੀ, ਕੀ ਗੱਲ ਇਹਨਾਂ ਨੂੰ ਕਰੋੜਾਂ ਰੁਪਈਆ ਕਰ ਦਿੰਦੇ ਮਾਫ ਮੋਦੀ ਸ਼ੋਦੀ ਅੰਬਾਨੀ। ਡਾਡੇ ਪੁੱਤ ਪੋਤਰੇ ਬੱਚੇ ਮਾਵਾਂ ਭੈਣਾਂ ਤੜਕੇ 4 ਵਜੇ ਤੋਂ ਉੱਠਦੇ, ਮੱਝਾਂ ਚੋਣੇ ਆ, ਪੱਠੇ ਪਾਉਣੇ ਆ। ਇਹਨਾਂ ਦਿਲ ਕਰਦਾ, ਸਾਡਾ ਨਹੀਂ ਕਰਦਾ।
ਕੋਈ ਇੱਕ ਕਾਨੂੰਨ ਜਿਹਾ ਪਾਸ ਕਰਨ ਲੱਗੇ ਸੀਗੇ ਜ਼ਮੀਨ ਦਾ, ਜਿਹਦੇ ਵਿੱਚ ਕਿਹਾ ਜਾਂਦਾ ਹੁਣ ਕਿਸਾਨ ਮਰੂਗਾ ਨਹੀਂ, ਉਹਨਾਂ ਦੇ ਕਰਜ਼ੇ ਮਾਫ ਕੀਤੇ ਜਾਣਗੇ।
ਉਹ ਸਾਨੂੰ ਕਰਜ਼ੇ ਮਾਫ ਦੀ ਕੋਈ ਲੋੜ ਨਹੀਂ, ਅਸੀਂ ਖੁਦ ਸਾਡੇ ਗਿੱਟਿਆਂ ਗੁੱਡਿਆਂ 'ਚ, ਗੋਡਿਆਂ 'ਚ ਦਮ ਆ। ਕਿਉਂ ਅਸੀਂ ਮਾਫ ਕਰਾਂਗੇ ਇਹਨਾਂ ਤੋਂ? ਘਰ ਹੈਲੀਕਾਪਟਰ ਤੋਂ ਬਣ ਸਕਦਾ। ਵਾਹਿਦ ਕੁੱਕੂ ਸੰਧੂ ਨੰਬਰਦਾਰ ਪੱਕੀ, ਮੈਂ ਆਪਦੇ ਗੱਲ ਕਰਦਾ ਪਿੰਡ ਦੀ, ਮੇਰੇ ਬਾਗ ਦੇ ਵਿੱਚ ਮੇਰੀ ਫੈਕਟਰੀ ਲੱਗੀ ਹੋਵੇ, ਮੇਰੇ ਘੱਟੋ ਘੱਟ ਮੈਂ 50 ਪਿੰਡ ਮੈਂ ਇਕੱਲਾ ਕਵਰ ਕਰ ਜਾ। ਮੈਂ ਨਹੀਂ, ਮੇਰੀਆਂ ਧੀਆਂ ਭੈਣਾਂ ਬੱਚੇ ਮੇਰੇ ਆਉਣਗੇ, ਮਜ਼ਦੂਰ ਕਿਸਾਨ ਰਲ ਕੇ ਅਸੀਂ, ਸਾਡੀਆਂ ਨਾਲ ਫਸਲਾਂ ਰੋਲਤੀਆਂ ਸਾਰੀਆਂ। ਅੰਬਾਨੀਆਂ ਅਡਾਨੀਆਂ ਦਾ ਜੀ ਕਰਦਾ, ਸਾਡਾ ਨਹੀਂ ਕਰਦਾ। ਇਹਨਾਂ ਦੇ ਹੈਲੀਕਾਪਟਰ ਤੋਂ ਹੁਣ ਮੇਰਾ ਨਾ ਆ ਸਕਦਾ, ਮੇਰੇ ਧੀਆਂ ਪੁੱਤਰਾਂ ਦਾ ਵਾ ਨਾਲ।
ਕੁੱਕੂ ਜੀ, ਮੈਂ ਤੁਹਾਨੂੰ ਇਹ ਪੁੱਛਣਾ ਚਾਹੁੰਦਾ ਕਿ ਮਤਲਬ ਕਿਉਂ ਇਹ ਕੀ ਗੱਲ ਚੱਲ ਰਹੀ ਹੈ ਕਿ ਜਿਹਦੇ ਕਰਕੇ ਜਿਹੜਾ ਉੱਥੇ ਨਾ ਸਾਨੂੰ ਧਰਨਾ ਲਾਣਾ ਪੈਣ ਡਿਆ ਬਾਰਡਰ ਦੇ ਉੱਪਰ?
ਉਹ ਧਰਨਾ ਬੇਈਮਾਨ ਹੈਗੇ ਜੀ, ਠੱਗ ਅੱਗੇ ਪਿੱਛੇ ਇਹ ਸਰਕਾਰਾਂ। ਅਸੀਂ ਬਾਗੀ ਆ, ਖਾਲਿਸਤਾਨੀ ਨਹੀਂ, ਨਾ ਅੱਤਵਾਦੀ ਆ। ਅਸੀਂ ਲਾਹੌਰੀਏ ਆ, ਸ਼ੁਰੂ ਤੋਂ ਬਾਗੀ ਆ, ਬਾਗੀ ਤਬੀਅਤ ਆ ਸਾਡੇ, ਬਾਗੀ ਖੂਨ ਆ। ਸਰਕਾਰਾਂ ਇਹ ਝੂਠ ਮਾਰ ਕੇ, ਠੱਗੀ ਮਾਰ ਕੇ ਬਣ ਗਿਆ ਸਾਡੇ ਨਾਲ। ਗੁਰਮੀਤ ਸਿੰਘ ਖੁੱਡੀਆਂ ਐਗਰੀਕਲਚਰ ਮੰਤਰੀ ਆ, ਮੇਰਾ ਭਰਾ ਹੈ, ਮੇਰੇ ਨਾਲ ਇਹ ਵਾਅਦੇ ਕਰਕੇ, ਮੇਰੇ ਨਾਲ ਨਹੀਂ, ਮੇਰੀਆਂ ਧੀਆਂ ਪੁੱਤਰਾਂ ਨਾਲ ਕਰਕੇ ਇਹ ਸਾਡੇ ਨਾਲ ਠੱਗੀ ਮਾਰਨ।
ਨਹੀਂ,
ਲੈਣੀਆਂ ਦੇਣੀਆਂ ਇੱਥੇ ਆ। ਸ਼ਹੀਦ ਭਗਤ ਸਿੰਘ ਦੇ ਨਾਂ ਨਾਲ ਠੱਗੀਆਂ ਮਾਰੀਆਂ, 10 ਗੁਰੂਆਂ ਦੇ ਨਾਂ ਤੇ ਮਾਰੀਆਂ, ਖੱਟੇ ਭੂੰਡਾਂ ਨੇ ਖੱਟੀਆਂ ਪੱਗਾਂ ਬੰਨ੍ਹ ਕੇ।
ਆਮ ਆਦਮੀ ਪਾਰਟੀ ਜਿਨ੍ਹਾਂ ਨੇ ਹਰ ਪਾਸੇ ਹੁਣ ਜਿੱਦਾਂ ਪੈਰ ਪਸਾਰ ਰਹੀ ਹੈ, ਚੱਲ ਰਹੀ ਹੈ ਜਾਂ ਆਗੂ ਹੋ ਰਹੀ ਹੈ, ਤੇ ਆਮ ਆਦਮੀ ਪਾਰਟੀ ਦੇ ਨਾਲ ਕਾਂਗਰਸ ਪਾਰਟੀ ਵੀ ਹੈ ਤੇ ਇਹਨਾਂ ਨੇ ਜਿਹੜੀ ਆਪਣੀ ਦੂਸਰੀ ਪਾਰਟੀ ਹੈ ਕਿ ਅਕਾਲੀ ਪਾਰਟੀ, ਇਹਦੇ ਸੰਬੰਧ 'ਚ ਕੀ ਕਹਿਣਾ ਚਾਹੋਗੇ?
ਸਾਨੂੰ ਇਹਨਾਂ ਪਾਰਟੀਆਂ ਨਾਲ ਕੋਈ ਮਤਲਬ ਨਹੀਂ, ਸਾਨੂੰ ਤਾਂ ਹੈਗਾ ਜੀ ਕਿਸਾਨ ਨਾਲ। ਸਾਡਾ ਕਿਸਾਨ ਤੇ ਮਜ਼ਦੂਰ ਪਹਿਲੀ, ਸਾਡਾ ਮਜ਼ਦੂਰ ਭੁੱਖਾ ਨਾ ਮਰੇ ਤੇ ਕਿਸਾਨ ਨਾ ਮਰੇ। ਤੇ ਇਹ ਜਾਣ ਢੱਠੇ ਖੂਹ 'ਚ, ਇਹ ਸਾਰੇ ਚੋਰ ਬੇਈਮਾਨ।
ਸਾਰੇ
76 ਹੋ ਗਏ, 75 ਨਹੀਂ 76 ਸਾਲ ਹੋ ਗਏ ਆ।
75 76 ਕਿਹਾ ਜੀ ਜਨਵਰੀ ਮਹੀਨਾ। ਮੈਂ ਇਹੀ ਕਹਿਣਾ ਚਾਹੁੰਦਾ ਤੁਹਾਨੂੰ ਕਿ ਕਿਹੜੀ ਸਰਕਾਰ ਨੇ ਇਹਨਾਂ ਕਿਸਾਨਾਂ ਦਾ ਸੁਣਿਆ? ਮੈਨੂੰ ਇੱਕ ਸਰਕਾਰ ਦੱਸਿਓ, 75 76 ਸਾਲ 'ਚ ਇੱਕ ਵੀ ਸਰਕਾਰ ਮੈਨੂੰ ਦੱਸੋ ਜਿਹਨੇ ਸੁਣਿਆ ਹੋਵੇ।
ਨਹੀਂ ਜੀ, ਕਿਸੇ ਨਹੀਂ ਸੁਣੀ ਸਾਡੀ, ਸਭ ਝੂਠ ਮਾਰਦੇ ਨੇ, ਸਾਰੇ ਬੇਈਮਾਨ ਨੇ। ਸਾਨੂੰ ਜਦੋਂ ਤੇ ਦੁਨੀਆ ਬਣੀ ਆ, ਰਾਜਾ ਤੇ ਪੁਜਾਰੀ ਰਲੇ ਹੋਏ ਨੇ। ਅਸੀਂ ਪੁਜਾਰੀ ਕੋਲ ਜਾਣਾ ਹੀ ਜਾਣਾ, ਕਿਸੇ ਵੀ ਧਰਮ ਦਾ ਹੋਵੇ। ਇਹ ਹੈਗਾ ਰਾਜਾ ਤੇ ਪੁਜਾਰੀ ਰਲੇ, ਸਾਨੂੰ ਬੇਵਕੂਫ ਬਣਾਈ ਫਿਰਦੇ ਆ।
ਮਤਲਬ ਸਰਕਾਰਾਂ ਦਾ ਤੁਹਾਡੇ ਕਹਿਣ ਦਾ ਮਤਲਬ ਸਰਕਾਰ ਆਪਣੀ ਨਹੀਂ ਸੁਣਵਾਈ ਕਰਦੀ?
ਮਤਲਬ ਨਹੀਂ, ਕੋਈ ਵੀ ਨਹੀਂ ਕਰਦੀ ਤੇ ਨਾ ਇਹਨਾਂ ਕਰਨੀਆਂ। ਇਹਨਾਂ ਗੱਲ 'ਚ ਅੰਗੂਠਾ ਦਿੱਤਾ ਤੇ ਦਵਾਂਗੇ,
ਤੁਹਾਨੂੰ ਕਿੱਦਾਂ ਲੱਗਦਾ ਕਿ ਕਿਸ ਤਰੀਕੇ ਨਾਲ ਜਿਹੜਾ ਇਹਦਾ ਹੱਲ ਹੋ ਸਕਦਾ?
ਹਟਾ ਦਾਂਗੇ ਫੱਕੀਆਂ ਇਹਨਾਂ ਦੀ।
ਨਹੀਂ, ਕਿਸ ਤਰੀਕੇ ਨਾਲ ਇਹ ਹੱਲ,
ਤਰੀਕਾ ਇਹੋ, ਗੱਲ 'ਚ ਅੰਗੂਠਾ ਦਿੱਤਾ ਤੇ ਦਵਾਂਗੇ।
ਕਿਸ ਤਰੀਕੇ ਨਾਲ ਜੀ?
ਸਾਡੀ ਪੰਜਾਬੀ ਮਾਂ ਨੂੰ ਮਾਰਦੇ ਫਿਰਦੇ ਆ। ਪੰਜਾਬੀ ਮਾਂ ਨਹੀਂ ਮਰੇਗੀ, ਕਦੀ ਨਹੀਂ ਮਰੇਗੀ। ਇਹਨਾਂ ਸਾਡੇ ਵੰਡੀਆਂ ਪਾਈਆਂ, ਹਿੰਦੂ ਬਣ ਗਏ, ਮੁਸਲਮਾਨ ਬਣ ਗਏ, ਸਿੱਖ ਬਣ ਗਏ, ਈਸਾਈ ਬਣ ਗਏ। ਅਸੀਂ ਇਨਸਾਨ ਆ, ਆਦੀ ਧਰਤੀ ਮਾਤਾ ਦੇ ਪੁੱਤਰ ਆ, ਬਾਬੇ ਬੰਦੇ ਬਹਾਦਰ ਦੇ ਪੁੱਤ ਪੁੱਤਰੇ ਆ। ਇਹ ਸਾਨੂੰ ਨਹੀਂ ਮਾਰ ਸਕਦੇ। ਅਸੀਂ ਉਦੋਂ ਨਹੀਂ ਮਰੇ ਜਦੋਂ ਸਾਡੇ ਸਿੰਘਾਂ ਸਿਰਾਂ ਦੇ ਮੁੱਲ ਪੈਂਦੇ ਰਹੇ। ਇਹ ਸਾਨੂੰ ਜ਼ਿਆਦਾ ਮਾਰ ਲੈਣਗੇ, ਲੰਘਣਾ ਦੇਣਾ ਪੰਜਾਬ ਥਾਣੀ ਨਾ।
ਮੈਂ ਕੁੱਕੂ ਹੀ ਤੁਹਾਨੂੰ ਹੈਗਾ ਆਪਣਾ ਜਿਹੜਾ ਬਾਰਡਰਾਂ ਦੇ ਉੱਪਰ ਆਪਣੇ ਕਿਸਾਨ ਜਿਹੜਾ ਮੋਰਚੇ ਬੈਠਾ ਹੋਇਆ, ਉਹ ਕਿੱਦਾਂ ਹੱਲ ਹੋ ਸਕਦਾ ਇਹਦਾ ਮਸਲਾ?
ਉਹ ਹੱਲ ਕਦਾ ਇਹ ਬੇਈਮਾਨ ਨਹੀਂ, ਹੱਲ ਹੀ ਹੱਲ ਸਾਨੂੰ ਲਿਖ ਕੇ ਦੇਣ। ਸਾਡੇ ਪੁੱਤਰ ਧੀਆਂ ਮਾਰਤੇ ਨਾ, ਨੌਜਵਾਨ ਮੁੰਡਾ ਮਾਰਤਾ, ਇੱਕ ਮੁੰਡਾ ਨਹੀਂ, ਮੇਰੇ ਬਾਪੂ ਭੈਣ ਭਰਾਵਾ ਸਾਰੇ ਮਾਰਤੇ ਸਾਡੇ ਨਾ, ਮਾਰ ਲੈਣ।
ਕਿਸ ਤਰੀਕੇ ਨਾਲ?
ਹੁਣ ਐਤਕੀ ਦਿੱਲੀ ਜਾਵਾਂਗੇ ਅਸੀਂ। ਕੀ ਮਾਰਦੇ ਵੇ, ਗਊ ਮਾਤਾ ਸਾਡੀ ਆ, ਸਾਨੂੰ ਦੁੱਧ ਪਿਆਇਆ ਉਹਨੇ, ਉਹਦੇ ਬੱਚਿਆਂ ਨਾਲ ਹੀ ਹਲ ਵਾਹਿਆ ਤੇ ਵਾਹੁਣੇ ਉਹਦੇ ਸਿਰ ਤੇ ਹੀ ਕਮਾਈ ਕੀਤੀ। ਇਹ ਠੱਗੀ ਮਾਰਦੇ ਝੂਠੇ।
ਵਿੱਚ ਕੀ ਪ੍ਰਸ਼ਾਸਨ ਤੋਂ ਆਪਣੀ ਮੰਗ ਮੰਨਦੇ ਆ?
ਪ੍ਰਸ਼ਾਸਨ ਨੇ ਕੋਈ ਮੰਗ ਨਹੀਂ, ਸਾਨੂੰ ਭੁੱਖ ਹੈ ਕਿਸੇ ਗੱਲ ਦੀ। ਸਾਡੇ ਕੋਲ ਮਹਾਰਾਜ ਬਾਬੇ ਨਾਨਕ ਨੇ, ਬਾਬਾ ਬੰਦਾ ਬਹਾਦਰ ਜੀ ਨੇ ਬੜਾ ਕੁਝ ਦਿੱਤਾ, ਕੋਈ ਸਾਡੀ ਮੰਗ ਨਹੀਂ ਇਹਨਾਂ ਤੋਂ। ਇਹ ਮੰਗਤੇ ਨੇ ਇਸ
ਮੈਂ ਇੱਦਾਂ ਦੇ ਕੱਲ੍ਹ ਹੋਰ ਵੀ ਮੌਤਾਂ ਹੋ ਸਕਦੀਆਂ ਨੇ।
ਉਹ ਮਹਾਰਾਜ ਜੀ ਨਹੀਂ, ਮੌਤਾਂ ਹੋ ਗਈਆਂ ਜਿਹੜੀਆਂ ਹੋਣੀਆਂ ਸੀ।
ਜਿੱਦਾਂ ਹੰਝੂ ਗੈਸ ਦੇ ਗੋਲੇ ਚੱਲ ਰਹੇ, ਗੋਲੀਆਂ ਚੱਲ ਰਹੀਆਂ, ਪੱਥਰਬਾਜੀ ਹੋ ਰਹੀ ਹੈ, ਉਹਦੇ ਸੰਬੰਧ ਵਿੱਚ?
ਪੱਥਰਬਾਜੀ ਕਰ ਗਏ ਮੇਰੇ ਪੁੱਤਰ ਉੱਥੇ, ਸਾਡੇ ਪੁੱਤ ਪੁੱਤਰੇ ਫਿਰਦੇ, ਡਰੋਨਾਂ ਨਾਲ ਖਿੱਚ ਖਿੱਚ ਪਤੰਗਾਂ ਥੱਲੇ ਸੁੱਟੇ ਨਹੀਂ। ਅੱਖਾਂ 'ਚ ਲਾਲ ਮਿਰਚਾਂ ਪਾਈਆਂ, ਭੱਜਦੇ ਕਿਉਂ ਆ? ਕਿਹੜੀ ਗੱਲ ਭੱਜਦੇ? ਜਿੰਨੇ ਮੁਲਾਜ਼ਮ ਆ, ਟੋਟਲੀ A to Z ਸਾਰੇ ਸਾਡੇ ਪੁੱਤਰ ਧੀਆਂ। ਉਹਨਾਂ ਵੀ ਆਖਿਆ ਸਾਡੇ ਬਾਪੂਆਂ ਨੂੰ ਗੋਲੀਆਂ ਮਾਰਦੇ ਜੀ, ਕਿੱਧਰ ਜਾਣਗੇ? ਅਸੀਂ ਸਿਰਫ ਸਾਡੀ ਮੰਗ ਇਸ ਟਾਈਮ ਇਹ ਹੈ ਜੀ, ਜਿੰਨਾ ਪ੍ਰਾਈਵੇਟ ਸੈਕਟਰ ਬੱਚਿਆਂ ਸਾਡਿਆਂ ਤੋਂ ਕੋਆਪਰੇਟ ਘਰਾਣਾ 18-18 ਘੰਟੇ ਕੰਮ ਲੈਂਦਾ, ਤਨਖਾਹ ਉਹਨਾਂ ਨੂੰ ਕੀ ਦਿੰਦੇ? ਕਿਸੇ ਨੂੰ 7000, ਕਿਸੇ ਨੂੰ 10, 15, ਇੰਨੇ ਨਾਲ ਘਰ ਚੱਲਦੇ ਹੁੰਦੇ? ਸਿਰਫ ਸਾਡੀ ਇਸ ਟਾਈਮ ਮੰਗ ਆ, ਕੋਆਪਰੇਟ ਘਰਾਣਾ ਇਹਨੂੰ ਖਤਮ ਕਰੋ। ਜਿੰਨੇ ਸਾਡੇ ਧੀਆਂ ਪੁੱਤਰ ਮੁਲਾਜ਼ਮ ਨੇ, ਬੈਂਕਾਂ 'ਚ ਹੋ ਗਏ, ਉਰਾਂ ਪੁਰਾਂ ਸਾਰੀਆਂ ਜਗ੍ਹਾ ਤੇ, ਉਹਨਾਂ ਦੀ 2000 ਡੇਲੀ ਚਾਹੀਦੀ ਆ ਇੱਕ ਬੰਦੇ ਦੀ ਪਰ ਹੈਡ। ਨਾਲ ਉਹਦੀ ਮਿਸਿਸ ਦੀ ਵੱਖਰੀ, ਮਾਂ ਦੀ ਵੱਖਰੀ। ਜਿਵੇਂ ਇਹਨਾਂ ਨੂੰ ਮਿਲਦੀਆਂ ਨਾ ਸਹੂਲਤਾਂ, ਮੋਟਰਸਾਈਕਲ ਮਿਲ ਗਈ, ਕਾਰ ਮਿਲ ਗਈ, ਮੇਰੇ ਬੱਚਿਆਂ ਪੁੱਤਰਾਂ ਨੂੰ ਮਿਲਣ। ਸਾਡੀ ਡਿਮਾਂਡ ਇਹ ਆ ਇਸ ਟਾਈਮ।